ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਮੈਂ Bhagwant Mann ਦਾ ਉਹ ਸੱਚ ਦਿਖਾਉਣ ਜਾ ਰਿਹਾ, ਜਿਹੜਾ ਕਿ Bhagwant Mann ਨੇ ਦੋ ਦਿਨ ਪਹਿਲਾਂ ਕਿਹਾ ਸੀ, ਦੋ ਦਿਨ ਪਹਿਲਾਂ ਕਿ ਸਾਡੇ ਰਾਜ ਦੇ ਵਿੱਚ ਚੋਣਾਂ ਜਿਹੜੀਆਂ ਨੇ ਨਿਰਪੱਖ ਹੋਣਗੀਆਂ ਅਤੇ ਕੋਈ ਵੀ ਲੜਾਈ ਪੜਾਈ ਨਹੀਂ ਹੋਊਗੀ। ਤੇ ਲੋਕਾਂ ਦਾ ਜਿਹੜਾ ਬੁਰਾ ਹਾਲ ਹੈ ਹੁਣ, ਤੇ ਲੋਕ ਇਹਨੇ ਟੈਂਕੀ ਤੇ ਚੜਾਤੇ ਯਾਰ, ਕਮਾਲ ਕਰਤੀ ਸੀਐਮ ਸਾਹਿਬ ਨੇ। ਤਾਂ ਮੈਂ ਤੁਹਾਡੇ ਸਾਹਮਣੇ ਕੁਝ ਜਿਹੜੀਆਂ ਕਿ ਵੀਡੀਓ ਨੇ, ਤਸਵੀਰਾਂ ਰੱਖਣੀਆਂ ਚਾਹੂੰਗਾ। ਤੁਸੀਂ ਉਹਨਾਂ ਨੂੰ ਵੇਖ ਕੇ ਹੱਸ ਵੀ ਸਕਦੇ ਆ, ਕਿਉਂਕਿ ਲੋਕਾਂ ਦਾ ਜਿਹੜਾ ਕਿ ਹਾਲ ਕੀਤਾ ਇਸ ਆਮ ਪਾਰਟੀ ਨੇ, ਉਹ ਬੜਾ ਇੱਕ ਮੈਂ ਕਹਿੰਦਾ ਵੀ ਲੋਕਾਂ ਦੇ ਵਿੱਚ ਐਡਾ ਰੋਸ ਭਰ ਦਿੱਤਾ ਕਿ ਲੋਕ ਬੜੇ ਹੈਰਾਨ ਨੇ। ਕਿਸੇ ਦੇ ਕਾਗਜ਼ ਖੋਹੇ ਜਾਂਦੇ ਆ, ਫਾਈਲਾਂ ਖੋਹੀਆਂ ਜਾਂਦੀਆਂ ਨੇ ਤੇ ਕਿਸੇ ਨੂੰ ਕੁੱਟਿਆ ਮਾਰਿਆ ਜਾਂਦਾ, ਕੋਈ ਟੈਂਕੀ ਤੇ ਚੜ੍ਹ ਰਿਹਾ, ਕੋਈ ਕਿਵੇਂ ਕੁਝ ਕਰੀ ਜਾਂਦਾ। ਤਾਂ ਲੋਕਾਂ ਦਾ ਮੈਂ ਕਹਿੰਦਾ ਵੀ ਗਧੀ ਗੇੜਾ ਪਾ ਰੱਖਿਆ, ਤੁਹਾਡੇ ਸਾਹਮਣੇ ਦਿਖਾਊਂਗਾ। ਉਸ ਤੋਂ ਬਾਅਦ ਕਰਦੇ ਹਾਂ ਅਗਲੇ ਵਿਚਾਰ ਸਾਂਝੇ, ਪਹਿਲਾਂ ਸੁਣੋ।
ਕ- ਕਦੋਂ ਪੰਜ- ਪੰਜ ਬੰਦੇ ਆ, ਕ- ਕੀ ਸ਼ਰਤ ਤੇ ਕੀ ਉਹ ਜਿਹੜੀ ਸ਼ਰਤ ਕੀ ਰੱਖੀ?
ਸਾਡੇ ਕਾਗਜ਼ ਭਰਾਏ ਜਾਣ, ਸਹੀ ਚੋਣਾਂ ਹੋ ਜਾਣ।
ਹਾਂ।
ਕਾਗਜ਼ ਭਰਾਏ ਜਾਣਗੇ, ਥੱਲੇ ਉਤਰੇ ਆਉਣਗੇ।
ਤੇ ਜੇ ਨਹੀਂ ਭਰਾਏ ਜਾਂਦੇ?
ਨਹੀਂ, ਬੈਠੇ ਰਹਾਂਗੇ ਇਸ ਉੱਤੇ।
ਉੱਤੇ ਬੈਠੇ ਰਹਿਣਗੇ।
ਹੋ ਸਕਦਾ ਛਾਲ ਵੀ ਮਾਰ ਜੇ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਇਹਦਾ।
ਗੱਲਬਾਤ ਹੋਈ? ਕੋਈ ਅਫਸਰ ਆਏ?
ਕੋਈ ਨਹੀਂ ਆਇਆ, ਹਾਲ ਤੱਕ ਕੋਈ ਨਹੀਂ ਆਇਆ।
ਤਾਂ ਅ, ਤਸਵੀਰਾਂ ਤੁਹਾਨੂੰ ਪਲ ਪਲ ਦੀਆਂ ਦਿਖਾਉਂਦੇ ਰਵਾਂਗੇ। ਫਿਲਹਾਲ ਦੇ ਲਈ ਦੱਸ ਦਈਏ ਕਿ ਪੰਜ ਦੇ ਕਰੀਬ ਜਿਹੜੇ ਆ ਵਿਅਕਤੀ ਜਿਹੜੇ ਟੈਂਕੀ ਦੇ ਉੱਪਰ ਚੜ੍ਹ ਗਏ ਆ ਤੇ ਇੱਕ ਬਜ਼ੁਰਗ ਵੱਲੋਂ ਅ, ਫਾਹਾ ਲੈਣ ਦੀ ਧਮਕੀ ਵੀ ਦਿੱਤੀ ਜਾ ਰਹੀ ਹੈ। ਇਹ ਨੌਬਤ ਰਾਤ ਦੀ ਹੈ, ਰਾਤ ਦੇ ਚਰਚੇ ਚੱਲ ਰਹੇ ਆ, ਰਾਤ ਦੀਆਂ ਗੱਲਾਂ ਚੱਲ ਰਹੀਆਂ ਕਿ ਪਹਿਲਾਂ ਚੌਂਕ ਰੋਕਿਆ ਗਿਆ, ਚੌਂਕ ਦੇ ਵਿੱਚੋਂ ਪੁਲਿਸ ਨੇ ਉਠਾ ਦਿੱਤਾ ਗਿਆ ਕਿ ਸਵੇਰ ਤੱਕ ਇੰਤਜ਼ਾਰ ਕਰੋ, ਪਰ ਸਵੇਰ ਦੇ ਇੰਤਜ਼ਾਰ ਤੋਂ ਇੰਤਜ਼ਾਰ ਵੱਧਦਾ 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 ਔਰ ਸਬਰ ਕਹਿੰਦੇ ਆ, ਕਹਿੰਦੇ ਸਾਡਾ ਸਬਰ ਦਾ ਬੰਨ ਭਰ ਗਿਆ, ਅਸੀਂ ਤਾਂ ਚੜ੍ਹ ਗਏ ਆ। ਤਾਂ ਹੁਣ ਤਸਵੀਰ ਆ, ਇਹ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਹਨਾਂ ਦੇ ਕਾਗਜ਼ ਭਰਵਾਉਂਦਾ ਹੈ, ਨਹੀਂ ਭਰਵਾਉਂਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਲੋਕਾਂ ਦੇ ਮਨ ਦੇ ਵਿੱਚ ਰੋਹ ਹੈ, ਲੋਕਾਂ ਦੇ ਮਨ 'ਚ ਗੁੱਸਾ ਹੈ ਕਿ ਚੋਣਾਂ ਕਿਉਂ ਨਹੀਂ ਕਰਵਾਈਆਂ ਜਾ ਰਹੀਆਂ, ਕਿਉਂ ਆਪਣੇ ਇੱਕ ਚਹੇਤੇ ਦੀ ਖਾਤਰ ਪੂਰੇ ਲੋਕਤੰਤਰ ਨੂੰ ਛਿੱਕੇ ਟੰਗਿਆ ਜਾ ਰਿਹਾ। ਤਾਂ ਤਸਵੀਰਾਂ ਇਸ ਵਕਤ ਜੈਤੋ ਦੀਆਂ ਹੈ, ਜਿੱਥੇ ਐਮਐਲਏ ਦੇ ਅ, ਲੋਕਾਂ ਦਾ ਕਹਿਣਾ ਕਿ ਐਮਐਲਏ ਦੇ ਧੱਕੇ ਖਿਲਾਫ ਉਹ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਏ ਆ। ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਨਾਅਰੇਬਾਜ਼ੀ ਵੀ ਕਰ ਰਹੇ ਆ ਤੇ ਆਪਣਾ ਗੁੱਸਾ ਵੀ ਪ੍ਰਗਟਾ ਰਹੇ ਆ। ਕੀ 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 ਕਹਿ ਰਹੇ ਸੀ?
ਇਹ ਜੀ ਮੈਨੂੰ ਧਮਕੀਆਂ ਦਿੰਦੇ ਆ, ਕਹਿੰਦੇ ਤੇਰੀ ਵਿਚਾਲੇ ਪੈਲੀ ਸਾਡੇ ਵਿਚਾਲੇ ਆ, ਸਾਤੋਂ ਪਾਣੀ ਵਾਲਾ ਨਾ ਤੈਨੂੰ ਪਾਣੀ ਦੇ ਜਾਂ ਨਾ ਨਾਲੇ ਤੇਰੀ ਪੈਲੀ ਨੱਪਾਂਗੇ।
ਤੁਹਾਡਾ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜਲੌਰ ਸਿੰਘ ਸਰਪੰਚ।
ਦੇਖ ਲਿਆ, ਪਾਣੀ ਵਾਲੀ ਟੈਂਕੀ ਤੇ ਚੜਾਤੇ ਬੰਦੇ। ਉਹ ਇੱਕ ਬਜ਼ੁਰਗ ਕਹਿੰਦਾ ਮੈਂ ਛਾਲ ਮਾਰੂੰਗਾ। ਤਾਂ ਮੈਂ ਕਹਿਣਾ ਚਾਹੁੰਦਾ ਵੀ ਬਾਬਾ ਜੀ, ਤੁਸੀਂ ਛਾਲ ਕਿਉਂ ਮਾਰਦੇ ਹੋ?
ਇਹ ਜਿਹੜੀ ਸਰਕਾਰ ਆ ਬੜੀ ਗੰਦੀ ਚੁਣੀ ਆ, ਤੁਸੀਂ ਚੁਣੀ ਆ ਤੇ ਅੱਜ ਤੁਸੀਂ ਟੈਂਕੀਆਂ ਤੇ ਚੜ੍ਹਦੇ ਹੋ। ਦੂਜੀ ਗੱਲ, ਲੋਕਾਂ ਨੂੰ ਐਡੀ ਹੋੜ ਮੱਚ ਗਈ ਹੈ ਜਿਹੜੀ ਕਿ ਸਰਪੰਚੀ ਦੀ, ਇਹ ਬੜੀ ਅਹਿਮ ਹੈ। ਜਿਵੇਂ ਕਿ ਲੋਕਾਂ ਨੇ ਬਸ ਐਂ ਦੇਖ ਲਿਆ ਵੀ ਸਰਪੰਚੀ ਦੇ ਵਿੱਚ ਹੀ ਸਾਰੀ ਜ਼ਿੰਦਗੀ ਇਹੀ ਹੈ। ਤਾਂ ਮੈਂ ਤੁਹਾਡੇ ਸਾਹਮਣੇ ਕੁਝ ਇਹੋ ਜਿਹੀਆਂ ਤਸਵੀਰਾਂ ਦਿਖਾਊਂਗਾ ਕਿ ਲੋਕਾਂ ਨੂੰ ਜਿਹੜਾ ਕਿ ਐਂ ਲੱਗਦਾ ਵੀ ਜਿਵੇਂ ਜੀ ਜਾਨ ਹੁਣ ਸਾਰੇ ਲੋਕਾਂ ਨੇ ਸਰਪੰਚੀ ਤੇ ਹੀ ਲਾ ਦਿੱਤੀ ਹੈ। ਸੁਣੋ।
ਵੀਰ ਜੀ, ਸਾਡੀ ਅੱਜ ਫਾਈਲ ਖੋਈ ਗਈ ਹੈ। ਮੇਰਾ ਵੀਰ ਨਾ ਜ਼ਿਮੀਂਦਾਰਾਂ ਦੇ ਖਿਲਾਫ ਉੱਠਦਾ ਸੀਗਾ, ਠੀਕ ਹੈ ਨਾ? ਉਹਦੀ ਪੰਚਾਇਤੀ ਦੀ ਅਸੀਂ ਫਾਈਲ ਜਮ੍ਹਾਂ ਕਰਵਾਉਣ ਆਏ ਸੀਗੇ ਤੇ ਉਹਦੀ ਪੰਚਾਇਤੀ ਦੀ ਸ਼ਰੇਆਮ ਬਾਜ਼ਾਰ ਦੇ ਵਿੱਚ ਖੋਈ ਗਈ ਆ। ਜਿਹਨੇ ਖੋਈ ਆ ਸਾਨੂੰ ਉਹਦਾ ਵੀ ਪਤਾ। ਸਾਡੇ ਅਸੀਂ ਮੇਰਾ ਭਰਾ ਜ਼ਿਮੀਂਦਾਰ ਸੀਰਾ ਸਿੰਘ ਆ, ਸਾਡੇ ਪਿੰਡ ਦਾ ਅਹ, ਜ਼ਿਮੀਂਦਾਰ ਆ, ਉਹਦੇ ਖਿਲਾਫ ਉੱਠਦਾ ਸੀ। ਪਹਿਲਾਂ ਵੀ ਉਹਨੇ ਪਰਚੇ ਕਰਾਏ, ਪਹਿਲਾਂ ਉਹਨੇ ਮੇਰੇ ਭਰਾ ਤੇ ਪਰਚਾ ਕਰਾਇਆ ਵੱਡੇ ਤੇ, ਜਿਹੜਾ ਮੈਂਬਰ ਆ ਗੋਰਾ ਸਿੰਘ ਮੈਂਬਰ ਸਰਪੰਚ, ਮੌਜੂਦਾ ਸਰਪੰਚ ਆ ਇਹ। ਪਹਿਲਾਂ ਉਹਦੇ ਤੇ ਪਰਚਾ ਕਰਾਇਆ, ਫਿਰ ਉਹਦੇ ਭਰਾ ਤੇ ਕਰਾਇਆ ਬਿੱਟੂ ਸਿੰਘ ਸਨ ਉਹ ਬਿੱਕਰ ਸਿੰਘ। ਉਹ ਤੋਂ ਬਾਅਦ ਚ ਮੇਰਾ ਬੇਟਾ ਗਾ, ਮੇਰਾ ਬੇਟਾ ਕਰਨਵੀਰ ਸਿੰਘ ਸੰਧੂ ਬੰਗਰਾੜੀ ਤੋਂ ਆ, ਉਹਦੇ ਤੇ ਪਰਚਾ ਕਰਾਉਂਦਾ ਸੀ ਕਿਉਂਕਿ ਉਹ ਗੋਰੇ ਦਾ ਭਾਂਜਾ ਸੀ, ਇਸ ਕਰਕੇ ਪਰਚਾ ਕਰਾਉਂਦਾ ਸੀ। ਉੱਤੋਂ ਕਹਿੰਦਾ ਕਹਿੰਦਾ ਮੈਂ ਤਾਂ ਇਹ ਸੋਚਿਆ ਕਿ ਗੋਰੇ ਦਾ ਬੇਟਾ ਗਾ, ਬੇਟਾ ਉਹ ਮੇਰਾ ਸੀਗਾ, ਗੋਰੇ ਦਾ ਭਾਂਜਾ ਸੀਗਾ। ਹੁਣ ਸ਼ਰੇਆਮ ਬਾਜ਼ਾਰ ਦੇ ਵਿੱਚੋਂ ਸਾਡੇ ਤੋਂ ਨਾ ਸ਼ਰੇਆਮ ਸਾਡੇ ਤੋਂ ਫਾਈਲ ਖੋਈ ਗਈ ਆ।
ਦਰਅਸਲ ਗੱਲ ਇਹੀ ਹੈ ਵੀ ਸਰਪੰਚ ਨੂੰ ਲੈ ਕੇ ਜਿਹੜੀ ਅੱਗ ਮੱਚੀ ਹੈ ਲੋਕਾਂ ਦੇ ਵਿੱਚ, ਪਤਾ ਨਹੀਂ ਕਿਹੜੇ ਖੂਹ ਦੇ ਵਿੱਚ ਡਿੱਗਣਾ ਇਹਨਾਂ ਲੋਕਾਂ ਨੇ, ਕਿਉਂਕਿ ਹਰ ਪਾਸੇ ਸਰਪੰਚੀ ਸਰਪੰਚੀ ਸਰਪੰਚੀ, ਕਿਧਰੇ ਬੋਲੀਆਂ ਲਾਈ ਜਾਂਦੇ ਲੋਕ ਤੇ ਕਿਧਰੇ ਫਾਈਲਾਂ ਖੋਈ ਜਾਂਦੇ ਆ, ਰੋਈ ਪਿੱਟੀ ਜਾਂਦੇ ਆ, ਟੈਂਕੀਆਂ ਤੇ ਚੜੀ ਜਾਂਦੇ ਆ। ਯਾਰ ਕਮਾਲ ਹੋ ਗਈ। ਗੱਲ ਇਹ ਆਉਂਦੀ ਹੈ ਵੀ ਜਿਹੜੇ ਅਹਿਮ ਮੁੱਦੇ ਨੇ, ਜਦੋਂ ਲੋਕ ਹੁਣ ਤੁਸੀਂ ਦੇਖੋ ਪੰਜਾਬ ਵਾਲਿਓ, ਇਹ ਸਮਝੋ ਲੋਕ ਅੱਜ ਕਿਵੇਂ ਇਕੱਠੇ ਹੋ ਰਹੇ ਨੇ, ਕਿਵੇਂ ਛਾਲਾਂ ਮਾਰਦੇ ਨੇ, ਅਸੀਂ ਟੈਂਕੀ ਤੋਂ ਡਿੱਗ ਜਾਂਗੇ ਜੀ, ਅਸੀਂ ਆਓ ਚੜ ਗਏ ਜੀ, ਫਲਾਨਾ ਹੋ ਗਿਆ। ਇਹ ਦੋਸ਼ ਤਾਂ ਦੇ ਰਹੇ ਨੇ ਸਰਕਾਰਾਂ ਨੂੰ ਤੇ ਦੋਸ਼ ਦੇ ਰਹੇ ਨੇ ਇਹਨਾਂ ਦੇ ਐਮਐਲਏਆਂ ਨੂੰ, ਪਰ ਇੱਕ ਗੱਲ ਸਮਝਣ ਵਾਲੀ ਹੈ ਇਹਦੇ ਵਿੱਚ, ਦੇਖੋ ਕਿਵੇਂ ਲੋਕ ਇਕੱਠੇ ਹੋ ਗਏ ਪਿੰਡਾਂ ਦੇ ਵਿੱਚ, ਕਿਵੇਂ ਭਾਜੜ ਪੈ ਗਈ ਲੋਕਾਂ ਦੀ। ਤੇ ਇਹੀ ਭਾਜੜ ਜੇ ਸਰਕਾਰ ਦੇ ਨੱਕ 'ਚ ਦਮ ਕਰਨ ਵਾਸਤੇ ਪਾ ਦੇਣ ਬਈ, ਜਦੋਂ ਲੱਖਾ ਸਿਧਾਣਾ ਜਿਵੇਂ ਕਹਿੰਦਾ ਵੀ ਪਾਣੀਆਂ ਦਾ ਮੋਰਚਾ ਲੱਗਿਆ ਭਾਈ ਮੇਰੇ ਨਾਲ ਖੜ ਜਾਓ, ਉਦੋਂ ਤਾਂ ਕੋਈ ਉੱਠਦਾ ਨਹੀਂ ਯਾਰ। ਆਪਦੀਆਂ ਸਰਪੰਚੀਆਂ ਦੀ ਅੱਗ ਲੱਗੀ ਪਈ ਹੈ ਜਿਹੜੀ, ਇਹ ਕਿਤੇ ਨਾ ਕਿਤੇ ਸਾਨੂੰ ਕਿਤੇ ਡੇਗਣੀ ਹੈ, ਇਹ ਗੱਲਾਂ ਨੇ ਡੇਗਣਾ। ਕਾਲੇ ਪਾਣੀ ਦਾ ਮੋਰਚਾ ਲੱਗਿਆ, ਉਹਦੇ ਉੱਤੇ ਕਿਸੇ ਨੇ ਗੱਲ ਕੀਤੀ ਹੈ? ਪੰਜਾਬ ਦੀ ਆਬਾਦੀ ਕਿੰਨੀ ਹੈ? ਤਿੰਨ ਕਰੋੜ ਤੋਂ ਜ਼ਿਆਦਾ। ਤੇ ਜੇ ਸਾਰਾ ਪੰਜਾਬ ਉਹਦੇ ਮਗਰ ਜਾ ਕੇ ਖੜੇ, ਜ਼ਹਿਰੀਲੇ ਪਾਣੀ ਦੇ ਨਾਲ ਲੋਕ ਮਰ ਰਹੇ ਨੇ, ਜਵਾਕ ਮਰ ਰਹੇ ਨੇ, ਬਿਮਾਰੀਆਂ ਚਿੰਬੜੀ ਜਾਂਦੀਆਂ ਨੇ, ਉਹ ਗੰਦਾ ਫੈਕਟਰੀਆਂ ਦਾ ਪਾਣੀ ਆਪਣੇ ਘਰਾਂ ਤੱਕ ਪਹੁੰਚ ਜਾਂਦਾ, ਤਾਂ ਉਹਦੇ ਉੱਤੇ ਕਿਸੇ ਨੇ ਗੱਲ ਕੀਤੀ ਹੈ? ਤੇ ਲੋਕਾਂ ਨੂੰ ਆ ਦੇਖ ਲਓ ਹੋੜ ਕਿੱਧਰਲੀ ਮੱਚੀ ਹੈ। ਅਸੀਂ ਟੈਂਕੀ ਤੇ ਚੜ੍ਹ ਗਏ ਜੀ, ਅਸੀਂ ਛਾਲ ਮਾਰ ਦਿਆਂਗੇ ਜੀ, ਫਾਹਾ ਲਵਾਂਗੇ। ਉਹ ਸਰਪੰਚੀ ਨੇ ਲੋਕਾਂ ਦੀਆਂ ਜ਼ਮੀਨਾਂ ਵਿਕਾਤੀਆਂ, ਤਿੰਨ ਤਿੰਨ ਕਰੋੜ ਦੀਆਂ ਬੋਲੀਆਂ ਲਾਤੀਆਂ, ਪਤਾ ਨਹੀਂ ਕੀ ਇਹ ਨਾਲ ਲੈ ਕੇ ਜਾਣਗੇ, ਕਮਾਲ ਹੋ ਗਈ। ਉਧਰੋਂ ਆਹ Bhagwant Mann, Bhagwant Mann ਕਹਿੰਦਾ ਮੇਰੇ ਰਾਜ 'ਚ ਜਮਾਂ ਸਾਫ਼ ਸੁਥਰਾ ਕੰਮ ਹੋਊ, ਲੋਕਾਂ ਦੇ ਸਿਰ ਪਾਟ ਗਏ।
ਉਹ ਕੁਲਵੀਰ ਸਿੰਘ ਜੀਰਾ ਦੇਖਿਆ ਸੀ ਕਿਵੇਂ ਅੱਖ ਪਵਾ ਪੁਆੜੀ ਪੜਵਾਈ ਬੈਠਾ। ਇਹ ਹਾਲ ਆ ਸਾਡੀਆਂ ਸਰਕਾਰਾਂ ਦਾ ਤੇ ਸਾਡੇ ਆ ਜਿਹੜੇ ਭਟਕੇ ਹੋਏ ਲੋਕਾਂ ਦਾ। ਉਹ ਸਰਪੰਚੀ ਦੇ ਵਿੱਚ ਪਤਾ ਨਹੀਂ ਕੀ ਰੱਖਿਆ ਯਾਰ, ਜਿਹੜਾ ਕਿਹੜਾ ਮੇਰੇ ਕਾਗਜ਼ ਭਰਾ ਦਿਓ ਜੀ, ਮੇਰੇ ਭਰਾ ਦਿਓ ਜੀ, ਪਤਾ ਨਹੀਂ ਕੀ ਕਰਨਾ ਇਹਨਾਂ ਨੇ ਕਾਗਜ਼ਾਂ ਦਾ। ਤਾਂ ਪੰਜਾਬ ਦੇ ਲੋਕਾਂ ਨੂੰ ਮੈਨੂੰ ਲੱਗਦਾ ਵੀ ਜਿਵੇਂ ਸਾਰਿਆਂ ਨੂੰ ਐਂ ਜੇ ਲੱਗਦਾ ਵੀ ਅਸੀਂ ਲੀਡਰੀ ਕਰਨੀ ਆ ਤੇ ਹੋਰ ਸਾਨੂੰ ਕੋਈ ਕੰਮ ਨਹੀਂ, ਕਿਉਂਕਿ ਲੀਡਰਾਂ ਨੇ ਸਾਡੇ ਲੋਕ ਹੀ ਇਹੋ ਜਿਹੇ ਕਰਤੇ। ਮੈਨੂੰ ਵੀ ਹਾਸੀ ਆਉਂਦੀ ਹੈ, ਇਹਨਾਂ ਦੇ ਦਿਮਾਗ ਦੇ ਵਿੱਚ ਲੀਡਰੀ ਭਰਤੀ ਹੈ। ਇਹ Bhagwant Mann ਹੋਰਾਂ ਨੂੰ ਦੇਖ ਦੇਖ ਕੇ ਵੀ ਕਹਿੰਦੇ ਹੋਣੇ ਵੀ ਯਾਰ ਅਸੀਂ ਵੀ ਬਣ ਜਾਈਏ ਕੁਛ ਨਾ ਕੁਛ, ਹਨਾ। ਤਾਂ ਕਰਕੇ ਵੀ ਇਹਨਾਂ ਦੇ ਦਿਮਾਗ ਦੇ ਵਿੱਚ ਕੁੱਟ-ਕੁੱਟ ਕੇ ਹੁਣ ਉਹ ਜਿਵੇਂ ਦੇਖੀ ਜਾਂਦੇ ਆ ਉਵੇਂ ਉਹ ਸਿੱਖੀ ਜਾਂਦੇ ਆ। ਉਹੀ ਲੀਡਰੀ ਇਹਨਾਂ ਦੇ ਦਿਮਾਗ ਤੇ ਭਰ ਗਈ। ਉਹ ਟੈਂਕੀਆਂ ਦੇ ਜਿਹੜੇ ਫਿਰਦੇ ਪਤੰਦਰ, ਉਹ ਕੋਈ ਕਹਿੰਦਾ ਮੈਂ ਛਾਲ ਮਾਰਦਾ ਹੁਣੀ ਮਾਰੂੰਗਾ, ਕੋਈ ਕਹਿੰਦਾ ਮੈਂ ਤਾਂ ਉਤਰਦਾ ਨਹੀਂ ਜਿੰਨਾ ਚਿਰ ਮੇਰੇ ਕਾਗਜ਼ ਨਹੀਂ ਭਰਦੇ। ਲੈ ਬੈਠੇ ਰਹੋ ਬਈ, ਕੋਈ ਗੱਲ ਨਹੀਂ, Bhagwant Mann ਦਾ ਕੀ ਜਾਣਾ, ਚੜੇ ਆ ਤੁਸੀਂ ਚੜੇ ਆ, ਉਹਨੂੰ ਕੀ ਪਤਾ ਖਬਰਾਂ ਕਿੱਥੇ ਫਿਰਦਾ ਹੋਣਾ ਧੱਕੇ ਖਾਂਦਾ ਉਹ। ਸੋ ਇਸ ਕਰਕੇ ਸਮਝਣ ਦੀ ਲੋੜ ਹੈ, ਇਹ ਮਜ਼ਾਕ 'ਚ ਵੀ ਲੈ ਰਹੇ ਨੇ ਲੋਕ ਇਹਨੂੰ ਪੰਜਾਬੀਓ। ਦਰਅਸਲ ਮਜ਼ਾਕ ਤਾਂ ਮਜ਼ਾਕ, ਪਰ ਇਹ ਗੱਲ ਥੋੜੀ ਜਿਹੀ ਕਮੇਡੀ ਵਾਲੀ ਵੀ ਹੈ, ਪਰ ਲੋਕਾਂ ਨੂੰ ਦੇਖਣਾ ਚਾਹੀਦਾ ਵੀ ਹੋ ਕੀ ਰਿਹਾ ਯਾਰ, ਲੋਕ ਜਾ ਕਿੱਧਰ ਨੂੰ ਰਹੇ ਨੇ। ਕੋਈ ਟੈਂਕੀ ਤੇ ਚੜ੍ਹਦਾ ਛਾਲ ਮਾਰਦਾ ਮੈਂ, ਕੋਈ ਕਹਿੰਦਾ ਮੈਂ ਉਤਰਦਾ ਹੀ ਨਹੀਂ ਜਿੰਨੇ ਦਿਨ ਮੇਰੇ ਕਾਗਜ਼ ਨਹੀਂ ਭਰਦੇ। ਜਦੋਂ ਵੋਟਾਂ ਪੈ ਗਈਆਂ ਉਦੋਂ ਉਤਰ ਆਇਓ ਭਾਈ, ਕਿਉਂਕਿ ਸਾਡੇ ਲੋਕਾਂ ਨੂੰ ਜਿਹੜੀ ਪੁੱਠੇ ਚਾਟ ਪਈ ਹੈ ਇਹ ਇਹ ਮਰਵਾਊਗੀ ਹੁਣ। ਕਈਆਂ ਨੂੰ ਤਾਂ ਰਗੜਾਤਾ ਤੇ ਕਈਆਂ ਨੂੰ ਹੋਰ ਰਗੜੂਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਵੀਡੀਓ ਬੜੀ ਅਜੀਬ ਜੀ ਹੈ ਤੇ ਲੋਕਾਂ ਦੇ ਵਿੱਚ ਸੁਨੇਹਾ ਜਾਣਾ ਚਾਹੀਦਾ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।